ਹੈਲੋ ਜੀ, ਸਤਿ ਸ਼੍ਰੀ ਅਕਾਲ। ਇਹ videos ਆਪਣੀਆਂ ਥੋੜ੍ਹੀਆਂ ਜਿਹੀਆਂ ਪੁਰਾਣੀਆਂ ਤੇ ਅੱਜ ਸ਼ੇਅਰ ਕਰਨ ਲੱਗੀ ਹਾਂ। ਤੇ ਹਰਵਿਰਾਜ ਨੂੰ ਬੁਖਾਰ ਹੋਇਆ ਸੀ। ਬੁਖਾਰ ਹੋਣ ਤੋਂ ਬਾਅਦ ਜਦੋਂ ਠੀਕ ਹੁੰਦਾ ਹੁੰਦਾ ਨਾ ਹਰਵਿਰਾਜ, ਕੋਈ ਇਸ ਤਰ੍ਹਾਂ ਦੇ ਵੱਖਰੇ ਜਿਹੇ ਕੰਮ ਕਰਦਾ ਹੁੰਦਾ ਹਮੇਸ਼ਾ। ਮੈਨੂੰ ਲੱਗਦਾ ਹਰਵਿਰਾਜ ਨਹੀਂ, ਸਾਰੇ ਬੱਚੇ ਕਰਦੇ ਹੁੰਦੇ। ਬੁਖਾਰ ਤੋਂ ਹੋਣ ਤੋਂ ਬਾਅਦ ਅੱਜ ਖਾਣਾ ਖਾ ਕੇ ਆਪਣੇ ਆਪ ਬਰਤਨ ਸਾਫ਼ ਕਰ ਰਿਹਾ ਸੀ ਕਿ ਮੈਂ ਆਪਣੇ ਬਰਤਨ ਆਪੇ ਸਾਫ਼ ਕਰਨੇ। ਕੁਛ ਜ਼ਿਆਦਾ ਹੀ ਸਿਆਣਾ ਬਣਿਆ ਪਿਆ ਸੀ। ਲਿਆਓ ਮੈਂ ਧੋ ਦਾਂ, ਮੈਂ ਧੋ ਦਾਂ। ਹੈਂ, ਕਮਰੇ 'ਚ ਧੋ ਲਊਂਗੀ, ਉੱਥੇ ਕਿਚਨ 'ਚ ਧੋ ਲੈਂਦੇ ਆ। ਲੈ ਜਾ ਉੱਥੇ। ਤੁਸੀਂ ਆਪੇ ਕਿਉਂ ਧੋਂਦੇ ਹੁੰਦੇ? ਮੈਨੂੰ ਦੇ ਦਿਆ ਕਰੋ, ਮੈਂ ਆਪੇ ਧੋ ਲਿਆ ਕਰੂੰਗੀ, ਠੀਕ ਆ? ਉਹ ਕੌਣ ਆਇਆ ਬਾਹਰ? ਖੋਲ ਕੇ ਆਓ। ਭਾਜੀ ਬਣ ਗਿਆ ਏ। ਆਹ ਬੱਲੇ ਬੱਲੇ, ਫੌਜੀ ਫੌਜ, ਫੌਜੀ ਕਾ ਪੁੱਤਰ, ਫੌਜੀ ਕਾ ਪੁੱਤਰ, ਫੌਜੀ।
ਪੁੱਸੀ ਆ ਫੜ, ਆ ਫੜ। ਐਂ ਕਰਕੇ ਰੱਜ।
ਟੈਂ ਟੈਂ ਟੈਂ।
ਨਹੀਂ, ਇੱਥੋਂ ਫੜ।
ਫੌਜੀ ਕਾ ਪੁੱਤਰ, ਫੌਜੀ, ਫੌਜੀ, ਠਾ ਠਾ ਠਾ। ਦਾਦੂ ਨਾਨੂ ਵੀ ਜਾਓ ਇੱਧਰ ਜਾ ਕੇ ਕਰਕੇ ਆਈਏ ਠਾ ਠਾ। ਕਿੰਨਾ ਸ਼ੌਂਕ ਆ ਵੇਲਾ ਉਹਨੂੰ।
ਵੱਜ ਗਈ।
ਇਹ ਨਹੀਂ ਮੈਂ ਕਿਹੋ ਜਿਹਾ ਲੱਗਣਾ, ਉਹਨੂੰ ਇਹ ਆ ਵੀ ਮੈਂ ਮੈਂ ਫੌਜੀ ਬਣ ਗਿਆ ਤੇ ਫੌਜੀਆਂ ਦੇ ਕੱਪੜੇ ਪਾ ਲਏ।
ਮੁੰਡਾ ਫੌਜੀ ਤੇ ਰਿਟਾਇਰ ਹੋ ਗਿਆ।
ਇਹ videos ਵੀ ਆਪਣੇ ਜਦੋਂ ਦਿਵਜੋਤ ਨੂੰ ਚਿਕਨ ਪੌਕਸ ਹੋਈ ਸੀ ਨਾ, ਉਦੋਂ ਦੀਆਂ ਏ। ਤੇ ਦਿਵਜੋਤ ਨੂੰ ਹੋ ਗਈ ਸੀ ਚਿਕਨ ਪੌਕਸ। ਪਹਿਲਾਂ ਤਾਂ ਮੈਨੂੰ ਲੱਗਿਆ ਨਹੀਂ ਸੀ ਕਿ ਚਿਕਨ ਪੌਕਸ ਆ, ਪਹਿਲਾਂ ਲੱਗਿਆ ਤਾਂ ਇਹ ਉੱਦਾਂ ਹੀ ਫੀਵਰ ਆ ਰਿਹਾ ਏ, ਪਰ ਅਗਲੇ ਦਿਨ ਜਿਹੜਾ ਏ ਉਹ ਥੋੜ੍ਹੇ ਜਿਹੇ ਫਫੋਲੇ ਜਿਹੇ ਹੋਏ, ਫਿਰ ਉਹਨਾਂ ਤੋਂ ਪਤਾ ਲੱਗ ਗਿਆ ਕਿ ਚਿਕਨ ਪੌਕਸ ਹੋਈ ਆ। ਅਤੇ ਇਸ ਦੇ ਲਈ ਜਿਹੜਾ ਏ ਆਪਾਂ ਬੈਸਟ ਟਰੀਟਮੈਂਟ ਜਿਹੜਾ ਮੈਨੂੰ ਹਮੇਸ਼ਾ ਵਧੀਆ ਲੱਗਦਾ ਏ, ਮਤਲਬ ਜਿਵੇਂ ਦੱਸੇ ਦਸਾਏ ਅਨੁਸਾਰ ਮੰਮੀ ਹੋਣੀ ਜਾਂ ਪਹਿਲਾਂ ਆਪਣੇ ਬਜ਼ੁਰਗ ਕਰਦੇ ਹੁੰਦੇ ਸੀ ਨਾ, ਉੱਦਾਂ ਮੈਂ ਇਹ ਵਾਲੀ ਚੀਜ਼ ਨੂੰ ਫੋਲੋ ਨਹੀਂ ਕਰਦੀ, ਚਿਕਨ ਪੌਕਸ ਨੂੰ, ਜਿਹਨੂੰ ਕਿ ਆਪਾਂ ਮਾਤਾ ਕਹਿ ਦਿੰਦੇ ਹਾਂ। ਮੈਂ ਥੋੜ੍ਹਾ ਜਿਹਾ ਇਹਨੂੰ ਵੱਖਰਾ ਫੋਲੋ ਕਰਦੀ ਹਾਂ। ਜਿਵੇਂ ਕਿ ਬੱਚੇ ਨੂੰ ਪਹਿਲਾਂ ਕਹਿੰਦੇ ਹੁੰਦੇ ਸੀ ਨਵਾਉਣਾ ਨਹੀਂ ਆ, ਸਿਰ ਨਹੀਂ ਵਾਹੁਣਾ, ਗਿੱਲਾ ਕੱਪੜਾ ਤਾਂ ਚਲੋ ਨਹੀਂ ਲਗਾਉਂਦੀ, ਉਹ ਤਾਂ ਹਜੇ ਵੀ ਉਹੀ ਚੀਜ਼ਾਂ, ਕੁਛ ਕੁਛ ਚੀਜ਼ਾਂ ਜਿਹੜੀਆਂ ਉਹ ਪਹਿਲਾਂ ਵਾਲੀਆਂ ਏ, ਜਿਨ੍ਹਾਂ ਦੇ ਪਿੱਛੇ ਕੋਈ ਮਤਲਬ ਸਾਇੰਟੀਫਿਕ ਰੀਜ਼ਨ ਆ, ਉਹ ਆਪਾਂ ਫੋਲੋ ਕਰਦੇ ਹਾਂ। ਅਤੇ ਜਿਵੇਂ ਕਿ ਇੱਥੇ ਮੈਂ ਜਿਹੜੇ ਨਿੰਮ ਦੀਆਂ ਪੱਤੀਆਂ ਹਮੇਸ਼ਾ ਵਿਛਾਉਂਦੀ ਹੁੰਦੀ ਹਾਂ, ਇਹਦੇ ਨਾਲ ਜਿਹੜਾ ਇਹ ਜਲਦੀ ਅਸਰ ਹੁੰਦਾ ਹੈ ਅਤੇ ਜਲਦੀ ਠੀਕ ਹੁੰਦਾ ਹੈ ਬੱਚਾ।
ਮੈਂ ਨਹੀਂ ਆ।
ਉਰੇ ਆ ਦਿਵਜੋਤ, ਉਰੇ ਆ ਪੁੱਤ, ਉਰੇ ਆ, ਗੱਲ ਸਮਝਾਵਾਂ। ਦਿਵਜੋਤ,
ਹੂੰ।
ਉਹਦੇ ਐਂਟੀਬਾਇਓਟਿਕ ਹੁੰਦੀ ਆ।
ਨਾ ਕਿਉਂ ਚੜਦੀ ਆ? ਮੇਰੇ ਲਾਗੇ ਲਾਗੇ ਨਾ ਰੱਖੋ।
ਇਹਦੇ ਨਾਲ ਪਤਾ ਕੀ ਹੁੰਦਾ ਏ? ਸੁਣ ਮੇਰੀ ਗੱਲ, ਇਹਦੇ ਉੱਪਰ ਲੰਮੇ ਪੈਂਗਾ ਨਾ ਤੇ ਮੰਨ ਲਓ ਤੇਰੇ ਇੱਕ ਬਾਡੀ ਤੋਂ ਇੱਕ ਜਗ੍ਹਾ ਤੋਂ ਉਹ ਉਹ ਪਿਲਕਰਾ ਫਿਸ ਕੇ ਦੂਜੀ ਜਗ੍ਹਾ ਪਾਣੀ ਲੱਗ ਸਕ ਕੇ ਲੱਗਦਾ, ਜਦੋਂ ਫਿਰ ਪੂਰੀ ਬਾਡੀ 'ਤੇ ਹੋ ਜਾਂਦਾ ਏ।
ਸਮਝ ਨਹੀਂ ਆਈ।
ਜਦੋਂ ਇੱਕ ਜਗ੍ਹਾ 'ਤੇ ਫਿੰਸੀ ਜਿਵੇਂ ਫੁੱਟ ਕੇ ਦੂਜੀ ਜਗ੍ਹਾ 'ਤੇ ਲੱਗ ਜਾਂਦਾ ਨਾ ਪਾਣੀ, ਫਿਰ ਪੂਰੀ ਬਾਡੀ 'ਤੇ ਹੋ ਜਾਂਦਾ ਏ।
ਹੂੰ।
ਇਸ ਪੂਰੀ ਬਾਡੀ ਦੇ ਉੱਤੇ ਫਿੰਸੀਆਂ ਹੋ ਜਾਂਦੀਆਂ। ਇਹਦੇ ਨਾਲ ਕੀ ਆ, ਉਹ ਐਂਟੀਬਾਇਓਟਿਕ ਜਿਵੇਂ ਇਹਦਾ ਥੋੜ੍ਹਾ ਰਸ ਕੁਛ ਇੱਦਾਂ ਇੱਦਾਂ ਤੇਰੀ ਬਾਡੀ ਨੂੰ ਲੱਗੂਗਾ, ਉਹ ਕੀਟਾਣੂ ਸਾਰੇ ਉੱਥੇ ਹੀ ਮਰਦੇ ਜਾਣੇ ਆ। ਨਹੀਂ ਤੇ ਬੈੱਡ 'ਤੇ ਇੱਥੇ ਲੱਗ, ਉੱਥੇ ਲੱਗ, ਐਂ ਲੱਗ, ਆਉਂ ਲੱਗ, ਸਾਰੇ ਫੈਲ ਜਾਣਾ।
ਪਰ ਆਂਦੇ ਤੇ ਹੈਗੀ ਜੇ ਨੀਂਦ ਦੇ ਲਾਗੇ ਰਹੀਏ ਫੇਰ ਹੁੰਦਾ ਵਾ, ਪਰ ਉੱਤੇ ਥੋੜਾ।
ਲਾਗੇ ਰਹਿਣ ਨਾਲ ਨਹੀਂ, ਇਹਦੇ ਨਾਲ ਇਹਦਾ ਉਹ ਸਾਰਾ ਜਿਹੜੇ ਕੀਟਾਣੂ ਮਰ ਜਾਣਗੇ ਨਾ।
ਜ਼ਿਆਦਾ ਅਸਰ ਹੁੰਦਾ ਏ। ਲਾਗੇ ਰਹਿਣ ਦੇ ਨਾਲ ਤਾਂ ਹੁੰਦਾ, ਪਰ ਉਹ ਬਹੁਤ ਰੇਅਰ ਦਸ ਪਰਸੈਂਟ। ਇੱਦਾਂ ਜਿਹੜਾ ਇਹ ਹੰਡਰਡ ਪਰਸੈਂਟ ਹੋਣਾ ਏ। ਨਾਲੋਂ ਨਾਲ ਕੀਟਾਣੂ ਇਹਨੇ ਮਾਰਦੇ ਨੇ ਜਿੱਥੇ ਜਿੱਥੇ ਕੀਟਾਣੂ, ਹਾਂ, ਜਿੱਥੇ ਜਿੱਥੇ ਕੀਟਾਣੂ ਡਿੱਗਦੇ ਹੋਏ ਜਾ ਗਏ ਨਾ, ਉਹ ਇਹ ਮਤਲਬ ਇੱਕ ਹੁੰਦੀ ਛੂਤ ਛਾਤ ਦੀ ਬਿਮਾਰੀ ਇਹਨੂੰ ਕਹਿ ਸਕਦੇ, ਮਤਲਬ ਟੱਚ ਛੂਤ ਛਾਤ, ਇੱਧਰ ਉੱਧਰ ਹੱਥ ਲਾਉਣ ਦੇ ਨਾਲ ਫੈਲਦੀ ਗਾਂਹ ਦੀ ਗਾਂਹ।
ਠੀਕ ਆ। ਕਿਹੜੀ ਕਿਹੜੀ ਕਿਹੜੀ? ਉਹ ਵੀ। ਹੋਏ, ਪਰ ਮੈਂ ਐ ਕਰਕੇ ਉਹਨੂੰ ਮੈਂ ਸੋਚਣਾ ਸੀ ਜੇ ਮੈਂ ਐ ਕਰਕੇ ਐ ਕਰਕੇ ਪੂਰਾ ਐ ਕਰੂੰਗਾ ਤੇ ਫਿਰ ਇੱਥੇ ਤੇ ਇੱਥੇ ਵੀ ਲੱਗੂਗਾ।
ਫੇਹਣਾ ਨਹੀਂ ਇਹਨੂੰ, ਠੀਕ ਆ?
ਜੇ ਫੇ ਫੇਰ ਤਾਂ ਫਿਰ ਕੀ ਹੋਊਗਾ?
ਫੇਹ ਕੇ ਖਰਾਬ ਹੋ ਜਾਂਦਾ ਏ। ਹਾਂਜੀ।
ਮੈਂ ਨਹੀਂ ਸਾਬਣ ਲਾਉਣਾ, ਮੈਨੂੰ ਟਾਵਲ ਲਿਆ ਦੋ।
ਠੀਕ ਆ, ਸਾਬਣ ਨਾ ਲਾਓ, ਪਰ ਬਾਕੀ ਬਾਡੀ ਤੇ ਲਾ ਲਓ। ਜਿੱਥੇ ਤੁਹਾਡੇ ਪਿੰਪਲ ਹੋਏ ਆ ਨਾ, ਉਹ ਜਿੱਥੇ ਉਹ ਹੋਏ ਆ ਫਿੰਸੀਆਂ, ਉੱਥੇ ਨਾ ਲਗਾਓ, ਬਾਕੀ ਲਗਾ ਲਓ ਆਸ-ਪਾਸ।
ਤੇ ਲੈ ਸਾਰੇ ਤੇ ਪਿੰਪਲ ਹੋਇਆ।
ਕਿਤੇ ਕਿਤੇ ਨਹੀਂ ਹੋਏ ਨਾ, ਉੱਥੇ ਉੱਥੇ ਲਾ ਲਓ।
ਉਹ ਲੱਗ ਜਾਣਾ ਪਿੰਪਲਾਂ ਤੇ ਵੀ।
ਬਾਕੀ ਨਿੰਮ ਵਾਲਾ ਪਾਣੀ, ਨਿੰਮ ਵਾਲਾ ਪਾਣੀ ਸਾਰਾ ਫਿਨਿਸ਼ ਕਰ ਦੋ। ਨਿੰਮ ਵਾਲਾ ਪਾਣੀ ਸਾਰਾ ਖਤਮ ਕਰ ਦੋ। ਹਾਂ, ਠੀਕ ਆ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ punjabi ਲਾਈਫਸਟਾਈਲ ਕੁਕਿੰਗ ਤੇ। ਅੱਜ ਹੈਗਾ ਇਹ ਦੂਜਾ ਦਿਨ ਦਿਵਜੋਤ ਦਾ, ਤੇ ਹੁਣ ਮੈਂ ਕਿਹਾ ਨਹਾ ਧੋ ਲਾ। ਤੇ ਇਹਦੇ ਵਿੱਚ ਬਹੁਤ ਸਾਰੇ ਜਾਣੇ ਕਹਿ ਦਿੰਦੇ ਆ ਕਿ ਨਹੀਂ ਨਹਾਉਣਾ। ਮੈਂ ਸੋਚਦੀ ਆ ਕਿ ਨਹਾਉਣਾ ਚਾਹੀਦਾ ਕਿਉਂਕਿ ਸਾਫ਼ ਸਫਾਈ ਰਹਿੰਦੀ ਆ, ਤੇ ਨਿੰਮ ਦੇ ਪਾਣੀ ਨਾਲ ਨਵਾਵੇ, ਦੂਜੇ ਪਾਣੀ ਨਾਲ ਨਾ ਨਵਾਵੇ। ਤੁਸੀਂ ਉੱਪਰ ਆਉਣਾ ਏ, ਟੇਬਲ ਲੈ ਕੇ ਆਇਆ ਸੀ ਹੈਰੀ, ਮੈਂ ਉੱਪਰ ਚੜ੍ਹਨਾ ਏ। ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ।
ਹਾਂ, ਕੀ ਹਾਲ ਹੈ?
ਅੱਜ ਕੀ ਹਾਲ ਆ?
ਸਾਰਿਆਂ ਦਾ ਹਾਲ ਠੀਕ ਹੈ, ਤੁਹਾਡਾ ਠੀਕ ਹੈ? ਦਿੰਨੀ ਆ।
ਤੁਹਾਡਾ ਠੀਕ ਆ?
ਹਾਂਜੀ, ਭਾਜੀ ਦਾ ਟੋਵਲ ਦੇ ਕੇ ਆਓਗੇ ਤੁਸੀਂ?
ਹਾਂ।
ਭਾਜੀ ਦਾ ਟੋਵਲ ਦੇ ਆਓ ਤੁਸੀਂ, ਠੀਕ ਆ? ਹਾਂਜੀ, ਮੈਂ ਦੇ ਆਉਣੀ ਆ, ਤੁਸੀਂ ਨਾ ਦਿਓ। ਹਾਂਜੀ ਪੁੱਤ, ਦਿੰਨੀ ਆ। ਟੋਵਲ ਵੀ ਆਪਾਂ ਨੇ ਦਿਵਜੋਤ ਦਾ ਸੈਪਰੇਟ ਹੀ ਰੱਖਿਆ ਹੈ। ਤੇ ਦਿਵਜੋਤ ਰੋਟੀ ਭੁੱਖ ਨੂੰ ਘੱਟ ਹੀ ਲੱਗਣ ਡਈ, ਪਰ ਫਿਰ ਵੀ ਮੈਂ ਫੇਵਰਟ ਫੇਵਰਟ ਜਿਹੜੀ ਹੁੰਦੀਆਂ ਚੀਜ਼ਾਂ ਉਹੀ ਬਣਾ ਕੇ ਦਿੰਦੀ ਹਾਂ ਕਿ ਭੁੱਖਾ ਨਾ ਰਵੇ। ਫੀਵਰ ਕੱਲ੍ਹ ਦਾ ਨਹੀਂ ਆਇਆ, ਪਰ ਇਹਨਾਂ ਕਹਿੰਦੇ ਸਿਰ ਨੂੰ ਮਤਲਬ ਵੱਡਾ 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 ਲੱਗ ਰਿਹਾ ਹੈ, ਜਿਵੇਂ ਕਿਸੇ ਨੂੰ ਬੁਖਾਰ ਹੋ ਜਾਂਦਾ ਉੱਦਾਂ। ਪਰ ਰਾਤ ਹੋਇਆ ਹੋਊਗਾ ਸ਼ਾਇਦ ਫੀਵਰ, ਉਦੋਂ ਮੈਨੂੰ ਸੁੱਤੇ ਪਿਆ ਨਹੀਂ ਪਤਾ ਲੱਗਾ। ਜਦੋਂ ਆਪਾਂ ਰਾਤ ਸੌਣ ਲੱਗੇ ਸੀ ਉਦੋਂ ਨਹੀਂ ਸੀ ਹੋਇਆ, ਉਦੋਂ ਮੈਂ ਚੈੱਕ ਕੀਤਾ ਸੀ। ਮੇਰਾ ਵੀ ਰਾਤ ਬੀ ਪੀ ਹਾਈ ਹੋ ਗਿਆ ਸੀ, ਦਵਾਈ ਖਾਧੀ ਤੇ ਬੀ ਪੀ ਡਾਊਨ ਹੋ ਗਿਆ। ਹੁਣ ਅਜੇ ਵੀ ਸਿਰ ਦਰਦ ਹੁੰਦਿਆ ਏ ਚਿੱਟਾ।
ਬੋਲਣ ਨਹੀਂ ਦਿਆ ਮੰਮਾ।
ਹੈਂ?
ਬੋਲਣ ਨਹੀਂ ਦਿਆ।
ਕੌਣ ਨਹੀਂ ਬੋਲਣ ਦਿਆ?
ਆ।
ਉਹ ਬੋਲਦੇ ਨਹੀਂ ਆ?
ਹਾਂ।
ਹੂੰ, ਆ ਕੀ ਕਰੀਏ, ਤੇ ਆਪਾਂ ਨੂੰ ਜਵਾਬ ਨਹੀਂ ਦਿੰਦੇ ਹੁਣ।
ਮੈਂ ਤੇ ਤੀ ਆ।
ਤੇ ਉੱਥੇ ਕੌਣ ਆ?
ਮੈਂ ਤੇ ਤੀ।
ਹੈਂ? ਹੂੰ, ਉਹ ਆਪਾਂ ਨੂੰ ਕਮੈਂਟ ਕਰਕੇ ਲਿਖ ਕੇ ਜਵਾਬ ਦੇਣਗੇ, ਠੀਕ? ਉਹ ਲਿਖ ਕੇ ਦੇਣਗੇ, ਫਿਰ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਂਗੀ। ਹੈਰੀ ਨੂੰ ਤੁਸੀਂ ਨਾ ਲਿਖ ਕੇ ਜਵਾਬ ਦਿਓ ਸਾਰੇ ਜਾਣੇ।
One, two, three, four, five, six, seven, eight, nine, ten.
One one eleven
Twelve, eleven, Two two twelve.
ਹਾਂ, three three thirteen.
Three three thirteen.
One two twelve, one three thirteen, one four fourteen.
One two
ਆਓ ਭਾਜੀ ਨੂੰ ਕੱਪੜੇ ਦੇਈਏ।
one four.
ਭਾਜੀ ਉਹ ਵੇਖੋ, ਹਵਾ ਹਵਾ ਦੇ ਵਿੱਚ ਨਹੀਂ ਜ਼ਿਆਦਾ ਟਾਈਮ ਖਲੋਣਾ, ਹਵਾ ਦੇ ਨਾਲ ਵਾਇਰਸ ਜਿਹੜਾ ਹੈ ਉਹ ਬਾਡੀ ਤੇ ਫੈਲਦਾ ਇੱਧਰ ਉੱਧਰ। ਤੁਹਾਡੇ ਕੱਪੜੇ, ਤੁਹਾਡਾ ਬੈੱਡ ਰੈਡੀ ਕਰ ਦਿੱਤਾ ਮੈਂ ਫੇਰ। ਦੇਖੋ, ਝਾੜ ਕੇ ਨਵੇਂ ਨਿੰਮ ਦੇ ਪੱਤੇ ਵਿਛਾ ਦਿੱਤੇ ਆ। ਆ ਟੈਡੀ ਬੀਅਰ ਨੂੰ ਵੀ ਤੁਸੀਂ ਬਿਮਾ ਓਏ, ਮੈਂ ਨਵੇਂ ਵਿਛਾਏ, ਤੁਸੀਂ ਸੁੱਟੀ ਜਾਂਦੇ ਜੇ। ਭਾਜੀ ਨੇ ਇੱਥੇ ਪੈਣਾ ਏ।
ਮਾਰ ਮਾਰ ਮਾਰ।
ਮਾਰਾ ਆ ਲੋ ਨਹੀਂ ਪਾਓ। ਤੁਹਾਡਾ ਬੈੱਡ ਰੈਡੀ ਹੋ ਗਿਆ ਏ। ਤੁਸੀਂ ਤੇ ਟੀ-ਸ਼ਰਟ ਪਾਈ ਨਹੀਂ, ਉਹਨੇ ਟੀ-ਸ਼ਰਟ ਪਾ ਲਈ ਆ। ਪਾਈ ਪੁੱਠੀ ਟੀ-ਸ਼ਰਟ ਪਾਉਣ ਦੇ, ਬਾਂਹ ਨਹੀਂ ਲੱਭਣ ਡਈ ਉਹਨੂੰ। ਕੋਈ ਨਹੀਂ, ਚਾਹ ਰਹਿਣ ਦੇ ਨਾ, ਦੂਜੀ ਪਾ ਦੇ ਦਿੰਨੀ ਆ ਇਹਨੂੰ। ਪਾ ਪਾ ਦੋ। ਉਹ ਪਾ ਲਈ ਉਹਨੇ, ਆਪੇ ਪਾ ਲਈ। ਹੈਰੀ ਨੇ ਆਪਾਂ ਨੂੰ ਦੱਸਿਆ ਵਾ ਵੀ ਅੰਦਰ ਕੋਈ ਆਇਆ। ਹੈਰੀ, ਕੌਣ ਆਇਆ? ਦਿਖਾ, ਕੌਣ ਆ?
ਇਨਸਾਨ ਹੋ ਗਿਆ।
ਹੈ?
ਖਾਣਾ।
ਇਨਸਾਨ ਆ? ਸਾਨੂੰ ਤੇ ਇਨਸਾਨ ਦਿਖਦੇ ਨਹੀਂ ਕਿਤੇ।
ਇਨਸਾਨ ਨਹੀਂ, ਉਹ ਨਿਸ਼ਾਨ।
ਨਿਸ਼ਾਨ।
ਅੱਛਾ, ਨਿਸ਼ਾਨ ਦਿਖਦੇ। ਕਿੱਥੇ ਨਿਸ਼ਾਨ ਦਿਖਦੇ ਆ?
ਉਹ ਵੇਖੋ।
ਉੱਥੋਂ ਨਿਸ਼ਾਨ ਦਿਖੇ ਸੀ? ਅੱਛਾ, ਬੂਹੇ ਦੇ ਥੱਲੇ ਪੈਰਾਂ ਦੇ ਨਿਸ਼ਾਨ ਦਿਖੇ ਸੀ।
ਉਹ ਕੋਈ ਗਿਆ ਲੰਘਿਆ ਹੋਣਾ।
ਥੋੜਾ ਥੋੜਾ ਹੀ।
ਥੋੜਾ ਥੋੜਾ ਹੀ।
ਇਹਦੇ ਛੋਟੇ ਬੈਗ।
ਆਵਾਜ਼ ਆਈ? ਉਹਨਾਂ ਬੂਹਾ ਖੜਕਾਇਆ ਸੀ?
ਹਾਂ।
ਹੈਂ?
ਇਹ ਜਗ੍ਹਾ ਆਪਾਂ ਨਹੀਂ ਸੰਦ ਕਰ ਕਰਨੀ।
ਖੁੱਲੋ।
ਕੋਈ ਨਹੀਂ ਹੈਗਾ।
ਆ ਗਏ।
ਇਹ ਬਹਾਨਾ ਬਣਾ ਕੇ ਬਾਹਰ ਨਿਕਲਣ ਦਿਆ ਈ।
ਚਲੋ ਆ ਜਾਓ।
ਆ ਭਾਜੀ ਦੀ ਟੀ-ਸ਼ਰਟ ਲਾ ਦੋ, ਸਵੇਰ ਦਾ ਚੁਗਲਾ ਪਾਈ ਫਿਰਦੇ ਆ। ਦਿਵਜੋਤ ਪੁੱਤ, ਤੁਸੀਂ ਅੰਦਰ ਜਾਓ ਨਾ, ਅੰਦਰ ਜਾਓ। ਆਵੇ ਸਾਡੇ ਮੀਂਹ ਨੇ ਇਧਰੋਂ ਸਾਰੀ ਦੀਵਾਰ ਵੀ ਜਿਹੜੀ ਉਹ ਤੋੜਤੀ ਹੈ, ਸਾਰਾ ਖਤਮ ਹੋ ਗਿਆ ਇੱਥੋਂ। ਜਦੋਂ ਬਹੁਤ ਜ਼ਿਆਦਾ ਮੀਂਹ ਪਿਆ ਸੀ, ਉਦੋਂ ਹੀ ਜਿਹੜਾ ਇਹ ਆਪਣੀ ਇੱਧਰੋਂ ਦੀਵਾਰ ਜਿਹੜੀ ਉਹ ਇੱਕ ਸਾਈਡ ਨੂੰ ਨਿਉ ਗਈ ਸੀ, ਮਤਲਬ ਬੈਠ ਗਈ ਸੀ, ਤੇ ਫਿਰ ਉਹ ਡਰ ਸੀ ਕਿ ਡਿੱਗ ਨਾ ਜਾਵੇ, ਤੇ ਇਸ ਲਈ ਇੱਥੋਂ ਸਾਰੀ ਜਿਹੜੀ ਹੈ ਦੀਵਾਰ ਆਪਾਂ ਨੇ ਤੋੜ ਕੇ, ਇੱਕ ਟੋਇਲਟ ਸੀ ਉਹ ਵੀ ਆਪਾਂ ਸਾਰੀ ਤੋੜ ਕੇ ਇੱਥੋਂ ਸਾਫ਼ ਕਰ ਦਿੱਤਾ ਏ। ਤੇ ਹੁਣ ਆਪਾਂ ਥੋੜ੍ਹੇ ਦਿਨਾਂ ਤੱਕ ਮਿਸਤਰੀ ਲਗਵਾ ਕੇ ਇੱਧਰੋਂ ਪੂਰਾ ਸੈੱਟ ਵੈਟ ਕਰ ਲਵਾਂਗੇ। ਤੇ ਕੱਪੜੇ ਸੁੱਕ ਹੀ ਨਹੀਂ ਸੀ ਰਹੇ ਬਾਰਿਸ਼ ਦਾ ਕਰਕੇ, ਤੇ ਅੱਜ ਫਿਰ ਸਾਰੇ ਥੋੜ੍ਹੀ ਧੁੱਪ ਲੱਗੀ ਤੇ ਅੱਗੇ ਜਾ ਕੇ ਉੱਥੇ ਮੈਂ ਸਟੈਂਡ ਰੱਖ ਦਿੱਤਾ। ਮੈਂ ਕਿਹਾ ਆਪਾਂ ਕੱਪੜੇ ਸੁਕਾ ਲੈਂਦੇ ਹਾਂ। ਤੇ ਵਧੀਆ ਲੱਗ ਰਿਹਾ ਸੀ, ਕਾਫੀ ਦਿਨਾਂ ਬਾਅਦ ਧੁੱਪ ਲੱਗੀ, ਕਿਉਂਕਿ ਇਹ ਮੇਰੀ ਵੀਡੀਓ ਤਾਂ ਪੁਰਾਣੀ ਆ, ਹੁਣ ਤਾਂ ਰੋਜ਼ ਦੀਆਂ ਰੋਜ਼ ਧੁੱਪਾਂ ਲੱਗਦੀਆਂ। ਮੈਂ ਸੋਚਿਆ ਸ਼ੇਅਰ ਜ਼ਰੂਰ ਕਰਾਂ, ਵੀਡੀਓ ਬਣਾਈ ਆ। ਤੇ ਦਾਦੂ ਜੀ ਘਰੇ ਬੁਲਾਉਂਦੇ ਆ ਪੁਰਾਣੇ ਘਰ, ਦਾਦੂ ਜੀ ਕਹਿੰਦੇ ਆਉਣਾ ਤੇ ਆ ਜਾਓ। ਉਹ ਪੁਰਾਣੇ ਘਰ ਦਾਦੂ ਜੀ ਬਾਜਾਂ ਮਾਰਨ ਦੇ ਤੁਹਾਨੂੰ।
ਹਾਂ, ਨਹੀਂ। ਦਾਦੂ।
ਕੀ?
ਦਾਦੂ ਕਹਿੰਦੇ ਕਿੱਥੇ ਆ?
ਮੈਂ ਉੱਪਰ ਆ। ਆ ਗਿਆ।
ਤੇ ਨਾ ਜਾਣਾ ਹੈ ਤਾਰਾਂ ਥੱਲੇ।
ਦੇਖੋ।
ਹੂੰ।
ਇਹਦਾ।